ਹਾਂ ਵੀ ਦੋਸਤੋ, ਸੱਚੇ ਇਨਸਾਨ ਦੀ ਪਹਿਚਾਣ ਕਿਵੇਂ ਕੀਤੀ ਜਾ ਸਕਦੀ ਹੈ? ਜ਼ਿੰਦਗੀ ਦੀ ਸਭ ਤੋਂ ਵੱਡੀ ਲੜਾਈ, ਸਭ ਤੋਂ ਵੱਡੀ ਸੋਚ, ਜੋ ਤੁਹਾਡੀ ਲਾਈਫ ਦੇ ਵਿੱਚ ਸਭ ਤੋਂ ਵੱਧ ਅਹਿਮੀਅਤ ਰੱਖਦਾ ਹੈ, ਇਹ ਪਹਿਚਾਣ ਹੋਣੀ ਜ਼ਰੂਰੀ ਹੈ। ਜਿਹੜੀ ਪੁਰਾਣੇ ਸਮਿਆਂ ਦੇ ਵਿੱਚ ਸਾਡੇ ਬਜ਼ੁਰਗ ਸੀਗੇ ਨਾ, ਉਹਨਾਂ ਦੀ ਜਿਹੜੀ ਸਾਈਕੋਲੋਜੀ ਸੀਗੀ, ਉਹ ਸਾਨੂੰ ਜਿਹੜੀ ਪੀੜ੍ਹੀ ਦਰ ਪੀੜ੍ਹੀ ਹੈ, ਗੱਲਾਂ ਚੋਂ ਮਿਲਦੀ ਹੁੰਦੀ ਸੀ। ਅੱਜ ਅਸੀਂ ਕਿਤਾਬੀ ਹੋ ਗਏ। ਉਹ ਕਹਿੰਦੇ ਹੁੰਦੇ ਸੀ, ਅੱਖ ਦੇਖ ਕੇ ਬੰਦਾ ਦੱਸਣਾ, ਪਿੱਠ ਦੇਖ ਕੇ ਨਾਨਕੇ ਦੱਸ ਦੇਣੇ ਆ। ਉਹ ਦੱਸਦੇ ਹੁੰਦੇ ਸੀ ਕਿਹੜਾ ਬੰਦਾ ਚੁੱਲ੍ਹੇ ਕੋਲੇ ਬਹਾਉਣ ਦੇ ਲਾਇਕ ਹੈਗਾ, ਨਹੀਂ ਹੈਗਾ। ਇਹ ਮੇਨ ਚੀਜ਼ਾਂ ਹੁੰਦੀਆਂ ਸੀ। ਪਰ ਅੱਜ ਕੱਲ੍ਹ ਕੀ ਹੈ, ਜਿਹੜੇ ਬੰਦੇ ਆ, ਬੰਦਿਆਂ ਦੇ ਜਿਵੇਂ ਕਹਿੰਦੇ ਆ ਨਾ, ਗਿਰਗਟ ਦੇ ਰੰਗ ਘੱਟ ਤੇ ਮਨੁੱਖ ਦੇ ਜ਼ਿਆਦੇ ਹੋ ਗਏ। ਆਪਾਂ ਇਹ ਗੱਲ ਕਹਿੰਦੇ ਆ ਵੀ ਸਾਇੰਸ ਦੇ ਵਿੱਚ ਮਨੁੱਖ ਨੇ ਤਰੱਕੀ ਕੀਤੀ ਹੈ, ਪਰ ਮੈਨੂੰ ਇਹ ਲੱਗਦਾ ਵੀ ਜਿੰਨੀ ਸਾਇੰਸ ਦੇ ਵਿੱਚ ਤਰੱਕੀ ਕੀਤੀ, ਓਨਾ ਬੰਦਾ ਅੱਜ ਕੱਲ੍ਹ ਚਾਪਲੂਸ ਤੇ ਸੈਲਫਿਸ਼ ਹੋ ਗਿਆ। ਉਹ ਅੱਜ ਕੱਲ੍ਹ ਤੁਹਾਡਾ ਨੁਕਸਾਨ ਕਰਨ ਲੱਗਿਆ ਮਿੰਟ ਮਾਰਦਾ ਹੈ। ਜ਼ਿੰਦਗੀ 'ਚ ਵੱਡੇ ਵੱਡੇ ਘਾਤਕ ਨੁਕਸਾਨ ਹੋ ਜਾਂਦੇ ਨੇ, ਜਿੱਥੇ ਅਸੀਂ ਮਾਰ ਖਾ ਜਾਂਦੇ ਹਾਂਗੇ। ਮਨੁੱਖ ਦੀ ਪਹਿਚਾਣ ਕਰਨੀ ਸਿੱਖੋ। ਕਈ ਕੀ ਹੁੰਦੇ ਨਾ, ਬੰਦੇ ਕੀ ਹੁੰਦੇ ਆ, ਉਹਨਾਂ ਦਾ ਚਿਹਰਾ ਦੇਖ ਕੇ ਉਹਨਾਂ ਦੀ ਅਸਲੀਅਤ ਪਤਾ ਲੱਗ ਜਾਂਦੀ ਹੈ। ਕੁਝ ਬੰਦੇ ਥੋੜ੍ਹੇ ਦਿਨ ਤੁਹਾਡੇ ਨਾਲ ਰਹਿ ਕੇ ਉਹਦੀ ਅਸਲੀਅਤ ਪਤਾ ਲੱਗ ਜਾਂਦੀ ਹੈ। ਕੁਝ ਬੰਦੇ ਹੁੰਦੇ ਆ, ਉਹਦੀ ਗੱਲਬਾਤ ਤੋਂ, ਉਹਦੇ ਰਾਬਤੇ ਤੋਂ ਪਤਾ ਲੱਗ ਜਾਂਦਾ ਹੈ ਵੀ ਇਹ ਬੰਦਾ ਕਿੱਦਾਂ ਦਾ ਹੈ। ਪਰ ਕੁਝ ਕੁ ਬੰਦੇ ਇਦਾਂ ਦੇ ਹੁੰਦੇ ਨੇ, ਸਾਲਾਂ ਬੱਧੀ ਤੁਹਾਡੇ ਨਾਲ ਉਹ ਰਹਿੰਦੇ ਨੇਗੇ, ਜੇ ਸਾਲਾਂ ਬੱਧੀ ਤੁਹਾਨੂੰ ਉਹ ਵਰਤੋਂ 'ਚ ਲਿਆਈ ਜਾਂਦੇ ਆ, ਤੁਹਾਡੀ ਯੂਜ਼ਿੰਗ ਕਰੀ ਜਾਂਦੇ ਨੇ। ਤੁਹਾਨੂੰ ਲੱਗਦਾ ਹੁੰਦਾ ਵੀ ਬੜਾ ਮੋਹ ਮੁਹੱਬਤ ਹੈ, ਬੜਾ ਪਿਆਰ ਹੈ, ਪਰ ਕਦੇ ਤੁਸੀਂ ਜਦੋਂ ਤੁਹਾਡਾ ਟਾਈਮ ਆਉਂਦਾ ਹੈ, ਉਹ ਉਦੋਂ ਰੰਗ ਬਦਲਦੇ ਨੇ, ਪਰ ਉਦੋਂ ਬਹੁਤ ਟਾਈਮ ਬਤੀਤ ਹੋ ਚੁੱਕਿਆ ਹੁੰਦਾ, ਅਸੀਂ ਬਹੁਤ ਵੱਡਾ ਘਾਟਾ ਖਾ ਚੁੱਕੇ ਹਾਂ। ਅੱਜ ਕੱਲ੍ਹ ਦੇ ਲੋਕ ਨੇ ਉਹ ਸਟ੍ਰੈਸ ਦਾ ਕਾਰਨ ਕੀ ਹੈ? ਸਟ੍ਰੈਸ ਦਾ ਕਾਰਨ ਕੀ ਹੈ? ਮਨੁੱਖ ਹੈ ਜਿਹੜਾ ਉਹ ਭਾਵਨਾਤਮਕ ਵਿਹੂਣਾ ਹੋ ਗਿਆ। ਜਦੋਂ ਉਹ ਕਿਸੇ ਦੇ ਨਾਲ ਵੱਧ ਅਟੈਚਮੈਂਟ ਕਰ ਬੈਠਦਾ ਹੈ, ਜਦੋਂ ਫਿਰ ਉਹ ਸਟ੍ਰੈਸ, ਜਦੋਂ ਉਹਨੂੰ ਧੋਖਾ ਮਿਲਦਾ ਹੈ, ਤਾਂ ਉਹ ਸਟ੍ਰੈਸ ਵੱਲ ਜਾਂਦਾ ਹੈ। ਫਿਰ ਉਹ ਬਾਰ-ਬਾਰ ਸੋਚਦਾ ਹੈ ਤੇ ਆਪਣੀ ਜ਼ਿੰਦਗੀ ਦੇ ਨਾਲ ਵੀ ਬਹੁਤ ਵੱਡਾ ਖਿਲਵਾੜ ਕਰ ਬੈਠਦਾ ਹੈ। ਇਸ ਕਰਕੇ ਜਿਹੜੀ ਮਨੁੱਖ ਦੀ ਹੈ ਜਿਹੜੀ ਪਹਿਚਾਣ ਹੈ, ਇਹ ਜ਼ਰੂਰੀ ਹੈ। ਜ਼ਰੂਰੀ ਨਹੀਂ ਹੈਗਾ ਵੀ ਸਾਹਮਣੇ ਵਾਲਾ ਸੈਲਫਿਸ਼ ਹੈ, ਹੋ ਸਕਦਾ ਤੁਸੀਂ ਆਪ ਹੋਵੋ, ਤੁਹਾਡੇ ਅੰਦਰ ਇੰਨੀਆਂ ਕਮੀਆਂ ਹੋਣ, ਤੁਸੀਂ ਆਪਣੇ ਆਪ ਨੂੰ ਲੁਕਾਉਣ ਦੀ ਕੋਸ਼ਿਸ਼ ਕਰਦੇ ਹੋਵੋਗੇ, ਤੁਸੀਂ ਝੂਠ ਬੋਲਣ ਦੀ ਕੋਸ਼ਿਸ਼ ਕਰਦੇ ਹੋਵੋਗੇ, ਤੁਸੀਂ ਆਪਣੇ ਆਪ ਨੂੰ ਪੋਜ਼ਿਟਿਵ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋਵੋਗੇ। ਇਹ ਕਮੀਆਂ ਕਦੇ ਸਾਡੇ 'ਚ ਵੀ ਹੁੰਦੀਆਂ, ਤੁਹਾਡੇ 'ਚ ਵੀ ਹੁੰਦੀਆਂ ਨੇ, ਬਾਹਰ ਸਾਹਮਣੇ ਵਾਲੇ 'ਚ ਵੀ ਹੁੰਦੀਆਂ ਨੇ। ਇਵੈਲੂਏਟ ਕਰਕੇ ਦੇਖਿਓ ਤੁਹਾਡੇ ਆਲੇ ਦੁਆਲੇ ਅੱਜ ਕੱਲ੍ਹ ਇਹ ਹੈ, ਐਦਾਂ ਦੀ ਦੁਨੀਆ ਜਿਹੜੀ ਭਰੀ ਪਈ ਹੈ। ਅੱਜ ਕੱਲ੍ਹ ਸੱਚਾ, ਸੁੱਚਾ ਤੇ ਇਮਾਨਦਾਰ ਮਿਲਣਾ ਬਹੁਤ ਔਖਾ ਹੈ। ਵੈਸੇ ਕਿਸੇ ਨੇ ਕਿਹਾ ਸੀਗਾ, ਕਹਿੰਦੇ ਆਪ ਸੱਚੇ ਹੋ ਜਾਓ, ਦੁਨੀਆ ਸੱਚੀ ਹੋ ਜਾਊ। ਐਦਾਂ ਦੇ ਲੋਕਾਂ ਤੋਂ ਕੁਝ ਟਾਈਮ ਤੁਸੀਂ ਦੂਰੀ ਬਣਾ ਕੇ ਦੇਖੋ, ਉਹਨਾਂ ਨੂੰ ਇੱਕ ਤਾਂ ਲੈਸਨ ਮਿਲ ਜਾਂਦਾ ਹੈ ਹੌਲੀ ਹੌਲੀ। ਇੱਕ ਨਾ ਕਦੇ ਵਾਸਤੇ ਵੀ ਹੈ, ਜਦੋਂ ਤੁਹਾਨੂੰ ਜ਼ਿੰਦਗੀ 'ਚ ਲੈਸਨ ਮਿਲ ਜੇ, ਉਦੋਂ ਬਾਅਦ ਪਹਿਲੀ ਗੱਲ ਤਾਂ ਅੱਗੇ ਨਵੇਂ ਦੋਸਤ ਤੇ ਨਵੀਂ ਬਣਾਉਣ ਲੱਗੇ ਕਾਹਲੀ ਨਾ ਕਰੋ। ਇੱਕ ਜਦੋਂ ਉਹ ਬੰਦੇ ਤੁਹਾਨੂੰ ਧੋਖਾ ਦੇ ਕੇ ਜਾਂਦੇ ਨੇਗੇ, ਜਦੋਂ ਕਿਸੇ ਬੰਦੇ ਨੇ ਤੁਹਾਨੂੰ ਧੋਖਾ ਦਿੱਤਾ ਗਿਆ, ਉਦੋਂ ਉਹਨਾਂ ਦੀ ਗਲਤੀ ਹੁੰਦੀ ਹੈ। ਪਰ ਜੇ ਤੁਸੀਂ ਦੁਬਾਰਾ ਉਹਨਾਂ ਨੂੰ ਮੌਕਾ ਦਿੰਦੇ ਹੋ, ਫਿਰ ਉਹਨਾਂ ਦੀ ਗਲਤੀ ਨਹੀਂ ਹੁੰਦੀ, ਕਿਉਂਕਿ ਉਹਨਾਂ ਦਾ ਤਾਂ ਉਹ ਥਿੰਕਿੰਗ ਲੈਵਲ ਹੈ ਨਾ, ਉਹਨਾਂ ਦਾ ਸਿਸਟਮ ਹੈ, ਉਹਨਾਂ ਦਾ ਲੈਵਲ ਇੰਨਾ ਕੁ ਹੈਗਾ। ਪਰ ਜੇ ਅਸੀਂ ਉਹਨੂੰ ਦੁਬਾਰਾ ਮੌਕਾ, ਅਸੀਂ ਸਭ ਕੁਝ ਜਾਣਨ ਦੇ ਬਜਾਏ ਅਸੀਂ ਕਹਾਂਗੇ ਦੁਬਾਰਾ ਮੌਕਾ ਦਿੰਦੇ ਹਾਂ, ਤਾਂ ਉੱਥੇ ਗਲਤੀ ਸਾਡੀ ਹੁੰਦੀ ਹੈ, ਅਗਲੇ ਦੀ ਨਹੀਂ ਹੁੰਦੀ। ਉਹ ਉਹਦੀ ਫਿਤਰਤ ਹੁੰਦੀ ਹੈ, ਉਹਦਾ ਸੁਭਾਅ ਹੁੰਦਾ ਹੈ। ਜੋ ਕਦੇ ਇੱਕ ਯਾਦ ਰੱਖਿਓ, ਜੋ ਤੁਹਾਡੇ ਨਾਲ ਛੋਟੀਆਂ ਕਲਾਸਾਂ 'ਚ ਪੜ੍ਹਦੇ ਜੋ ਸੁਭਾਅ ਸੀ ਨਾ ਕਿਸੇ ਦਾ, ਉਹ ਅੱਜ ਵੀ ਜਿਹੜਾ ਮੰਨ ਕੇ ਤੁਸੀਂ 40, 50, 60 ਸਾਲ ਦੇ ਨੇੜੇ ਆ ਕੇ ਉਹ ਸੁਭਾਅ ਉਹਦਾ ਉਹੀ ਰਹਿੰਦਾ, ਕਦੇ ਵੀ ਸੁਭਾਅ ਬਦਲਦਾ ਨਹੀਂ ਹੁੰਦਾ। ਧੰਨਵਾਦ।